ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਖਾਈ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਪੰਜ ਵੱਛੀਆਂ ਲੈ ਕੇ ਆਏ ਆ ਜੀ। ਟੌਪ ਕਲਾਸ ਹੀ ਆ, ਚੰਗੀ ਜਾਤ ਬਰੀਡ ਦੀਆਂ ਤੇ ਸੰਭੀਆਂ ਪਲੀਆਂ ਨੇ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬੂਟਾ, ਪਿੰਡ ਖਾਈ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਤਹਿਸੀਲ ਤੇ ਜ਼ਿਲ੍ਹਾ ਜੀ। ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਅਠਤਾਲੀ ਤੇਰਾਂ ਪੰਜ ਸੌ ਚੌਦਾਂ।
ਠੀਕ ਆ ਵੀਰੇ, ਪੰਜ ਨਗ ਆ ਜੀ।
ਹਾਂਜੀ, ਪੰਜ ਨਾਲ।
ਕਿੱਧਰੋਂ ਸ਼ੁਰੂ ਕਰਗੇ ਜੀ?
ਆ ਚਿੱਟੇ ਨੇ ਬੱਚੇ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਵੀਰੇ।
ਹਾਂ, ਖੁੱਲੀ।
ਕਿੰਨੀ ਉਮਰ ਹੋਊ ਬਈ ਇਹਦੀ ਇੱਕ ਨੰਬਰ ਦੀ?
ਸਾਢੇ ਛੇ ਮਹੀਨੇ, ਸੱਤਾਂ ਦੇ ਵਿੱਚ ਆ।
ਫੋਟ ਛਾਂਗ ਦੀ ਗਾਰੰਟੀ ਆ?
ਤੋ ਕਿਸੇ ਦੇ ਨਹੀਂ ਕੋਈ ਨਹੀਂ।
ਕਿਸੇ ਦਾ ਕੋਈ ਸੀਮਨ ਰਿਕਾਰਡ ਮਿਲਿਆ ਜੀ?
ਨਹੀਂ ਨਹੀਂ, ਆਪਣੇ
ਤੋਰ ਕੇ ਦਿਖਾ ਦਿਓ ਜੀ। ਸਾਢੇ ਛੇਆਂ ਤੋਂ ਸੱਤਾਂ ਮਹੀਨਿਆਂ ਦੇ ਵਿੱਚ ਵਿੱਚ ਬਾਈ ਦੱਸਦਾ ਕਿ ਉਮਰ ਆ। ਬਾਕੀ ਵੀਰੇ ਬਾਈ ਦਾ ਮਾਲ ਸਾਰਾ ਖਰੀਦਿਆ ਹੀ ਹੁੰਦਾ, ਦਸ ਪੰਦਰਾਂ ਦਿਨ ਇੱਧਰ ਉੱਧਰ ਹੋ ਸਕਦੇ ਆ ਜੀ। ਸੋਹਣੀ ਆ, ਰੰਗ ਪ੍ਰਿੰਟ ਵਾਲੀ ਆ ਜੀ। ਬਾਕੀ ਥਣ ਕੱਲਾ ਕੱਲਾ, ਫੋੜ ਸ਼ੰਕ ਭੂਰਾ ਵੀ ਨਹੀਂ ਹੈ, ਛੋਟਾ ਬੱਚਾ ਹੀ ਆ ਤੇ ਪਰ ਹੈ ਨਗੀਨਾ ਪੀਸ ਹੀ ਆ, ਫੁੱਲ ਚਮਕ ਦਮਕ ਵਾਲੀ ਆ।
ਵੇਖ ਖਾਣਾ
ਝੋਲੀ ਤੁਸੀਂ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ ਬਸ ਵੀਰੇ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਗਿਆਰਾਂ ਹਜ਼ਾਰ।
ਹੋ ਜੂ ਮਾਣ ਤਾਣ ਜੀ?
ਹਾਂ,
ਬੰਨ ਦਿਓ ਜੀ। ਗਿਆਰਾਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ। ਵਿੱਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਬੱਚਾ ਬਹੁਤ ਚੰਗਾ ਜੀ, ਚੰਗਾ ਤੇ ਸਾਫ ਸੁਥਰਾ ਹੀ ਆ। ਹੋਰ ਦੋ ਚਾਰ ਮਹੀਨੇ ਸਾਂਭ ਕੇ ਤੇ ਕਰਮ ਵਾਲੀ ਨੇ ਸੋਹਣੀ ਬੈਡ ਤਿਆਰ ਹੋ ਜਾਣਾ ਤੇ ਏ ਆਈ ਦੇ ਕਾਬਲ ਹੋ ਜੂਗੀ।
ਇਹ ਵੀ ਇੱਕ ਹੀ ਆ, ਇਹ ਸੱਤਾਂ ਮਹੀਨਿਆਂ ਦਾ।
ਹਾਂ, ਇਹ ਸੱਤਾਂ ਮਹੀਨਿਆਂ ਦਾ। ਇਹਦੇ ਵੀ ਨਹੀਂ ਕੋਈ ਵੀਰੇ ਫੋੜ ਛਾਂਗ?
ਨਾ ਨਾ ਨਾ,
ਠੀਕ ਆ, ਇਹਦੀ ਵੀ ਝੋਲੀ ਕਰਮ ਵਾਲੀ ਦੀ ਚੰਗੀ ਆ ਜੀ। ਇਹ ਸੱਤ ਮਹੀਨੇ ਉਮਰ ਆ, ਇੱਕ ਨੰਬਰ ਦੀ ਸਾਢੇ ਛੇ ਮਹੀਨੇ ਸੀ। ਪ੍ਰਿੰਟ ਇਹਦਾ ਵੀ ਬੜਾ ਸੋਹਣਾ ਆਇਆ, ਹਾਲਾਂਕਿ ਕੋਈ ਲਿਖਤੀ ਰੂਪ 'ਚ ਤਾਂ ਰਿਕਾਰਡ ਮਿਲਿਆ ਨਹੀਂਗਾ, ਪਰ ਬਾਈ ਦੱਸਦਾ ਕਿ ਹੈ ਸਾਰੀਆਂ ਚੰਗੇ ਸੀਮਨ ਦੀਆਂ ਹੀ ਨੇ। ਬਾਕੀ ਜਿਹੜੇ ਵੀਰ ਨੇ ਲੈਣੀ ਆ ਉਹਨੇ ਪਰਖ ਆਪ ਕਰ ਹੀ ਲੈਣੀ ਆ ਜੀ।
ਕੋਈ
ਫੇਸ ਕੁਆਲਿਟੀ ਸੋਹਣੀ ਆ। ਇਹਦੀ ਡਿਮਾਂਡ ਜੀ?
ਇਹਦੀ ਗਿਆਰਾਂ ਹਜ਼ਾਰ ਇਹਦੀ ਵੀ।
ਜੋੜਾ ਲੈ ਜੇ ਜੀ।
ਜੋੜਾ ਇੱਕੀ ਹਜ਼ਾਰ ਦਾ ਦੇ ਦਾਂਗੇ।
ਤੋਰ ਕੇ ਦਿਖਾ ਲੈ ਚੱਲਿਓ ਵੀਰੇ।
ਝੋਲੀ ਵਿਖਾ ਦੇ।
ਠੀਕ ਹੈ, ਜੋੜਾ ਬਾਈ ਦੱਸਦਾ ਕਿ ਇੱਕੀ ਹਜ਼ਾਰ ਦਾ ਦੇ ਦਾਂਗੇ, ਜੇ ਕੱਲੀ ਕੱਲੀ ਲਊਗਾ ਤਾਂ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਹੈ ਜੀ। ਅੱਗੇ ਨਗ ਆ ਗਿਆ ਵੀਰੇ ਆਪਣਾ ਤਿੰਨ ਨੰਬਰ ਜੀ। ਇਹਦੀ ਕਿੰਨੀ ਉਮਰ ਆ ਜੀ?
ਇਹਦੀ ਅੱਠਾਂ ਸਾਢੇ ਅੱਠਾਂ ਮਹੀਨਿਆਂ ਦੀ ਆ।
ਅੱਠ ਸਾਢੇ ਅੱਠ ਮਹੀਨਿਆਂ ਦੀ। ਠੀਕ ਆ, ਝੋਲੀ ਕਰਮ ਵਾਲੀ ਦੀ ਇਹਦੀ ਵੀ ਤੁਹਾਨੂੰ ਦਿਖਾ ਦਿੰਨੇ ਆ।
ਹੂੰ
ਸੋਹਣੀ ਝੋਲੀ ਆ, ਸੋਹਣਾ ਰੰਗ ਪ੍ਰਿੰਟ ਆ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਚਮਕ ਦਮਕ ਵਾਲੀ ਆ ਜੀ ਬੱਚੀ। ਕੋਈ ਆਏ ਨਹੀਂ ਬਈ ਲਿੱਸੜ ਜੀ ਆ, ਚੰਗੀ ਆ ਬੱਚੀ। ਜੇ ਕੋਈ ਵੀਰ ਸਾਂਭਣ ਵਾਲਾ ਲੈ ਜੇ ਤਾਂ ਤੁਹਾਨੂੰ ਵੀ ਪਤਾ ਬਈ ਜਿੱਦੇ ਤਿਆਰ ਹੋ ਗਈਆਂ ਤੇ ਉਹਦੇ ਕਿੰਨੇ ਕਿੰਨੇ ਦੀਆਂ ਵਹਿੜਾਂ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਤਿੰਨ ਨੰਬਰ ਦੀ ਜੀ?
ਇਹਦਾ ਬਾਰਾਂ ਹਜ਼ਾਰ ਰੁਪਈਆ।
ਠੀਕ ਆ, ਇਹਦਾ ਬਾਰਾਂ ਹਜ਼ਾਰ ਲੈ ਚੱਲੀ ਵੀਰੇ। ਇਹਦੀ ਡਿਮਾਂਡ ਬਾਈ ਦੱਸਦਾ ਕਿ ਬਾਰਾਂ ਹਜ਼ਾਰ ਰੁਪਈਆ। ਚੰਗੀ ਆ ਬੱਚੀ, ਫੁੱਲ ਚਮਕ ਦਮਕ ਵਾਲੀ ਆ ਜੀ।
ਝੋਲੀ ਵਿਖਾ ਦੇ।
ਕੋਈ ਆਏ ਨਹੀਂ ਵੀਰੇ, ਲਿੱਸੀ ਫਿੱਕੀ ਆ, ਚੰਗੀ ਸੇਵਾ ਵਾਲੇ ਘਰੋਂ ਆਈ ਵੀ ਆ ਜੀ ਇਹ।
ਨਗ ਨੰਬਰ ਆ ਗਿਆ ਵੀਰੇ ਆਪਣਾ ਚਾਰ ਜੀ। ਇਹ ਚਾਰ ਨੰਬਰ ਦੀ ਕਿੰਨੀ ਉਮਰ ਆ ਜੀ?
ਬਸ ਇਹਦੇ ਵੀ ਅੱਠਾਂ ਦੀ।
ਠੀਕ ਆ, ਇਹਦੀ ਵੀ ਝੋਲੀ ਬਹੁਤ ਖੂਬਸੂਰਤ ਆ ਜੀ। ਇਹਦੇ ਫੋੜ ਛਾਂਗ ਤਾਂ ਹੈ ਨਹੀਂ ਕੋਈ ਜੀ?
ਨਾ ਨਾ, ਕਿਸੇ ਦੇ ਨਹੀਂ।
ਠੀਕ ਆ ਵੀਰੇ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਬਾਈ ਦੱਸਦਾ ਕਿ ਫੋੜ ਛਾਂਕ ਇਹਦੇ ਵੀ ਨਹੀਂ, ਭੂਰਾ ਕਿਸੇ ਦੇ ਵੀ ਹੈ ਨਹੀਂ ਕਿ ਆਪਾਂ ਛਾਂਟ ਕੇ ਲਈਆਂ, ਸਾਰਾ ਮਾਲ ਬਾਈ ਦਾ ਖਰੀਦਿਆ ਹੀ ਹੁੰਦਾ ਜੀ। ਇਹਦੀ ਵੀ ਲਗਭਗ ਉਮਰ ਦਾ ਵੀ ਅੰਦਾਜ਼ਾ ਹੀ ਹੁੰਦਾਗਾ, ਕਿਉਂਕਿ ਜਿਵੇਂ ਮਾਲਕ ਦੱਸ ਦਿੰਦੇ ਆ ਵੀਰੇ ਉਵੇਂ ਬਾਈ ਹੁਣੀ।
ਅੱਠ ਮਹੀਨੇ, ਅੱਠਾਂ ਅੱਠਾਂ ਮਹੀਨੇ।
ਹਾਂਜੀ, ਅੱਠਾਂ ਮਹੀਨਿਆਂ ਦੀ। ਠੀਕ ਆ, ਇਹਦੀ ਡਿਮਾਂਡ ਜੀ?
ਹਾਂ, ਇਹਦੇ ਵੀ ਬਾਰਾਂ ਹਜ਼ਾਰ।
ਇਹਦੀ ਵੀ ਬਾਰਾਂ। ਜੇ ਕੋਈ ਪੰਜੇ ਇਕੱਠੀਆਂ ਲੈ ਕੇ ਜਾਂਦਾ ਤਾਂ ਖੁੱਲਾ ਮਾਨਤਾ।
ਉਹ ਆਪਾਂ ਕਰ ਦਾਂਗੇ ਥੋੜਾ ਜਿਹਾ ਵੱਧ ਮਾ। ਹਾਂ,
ਠੀਕ ਆ, ਲੈ ਚੱਲੀ ਵੀਰੇ ਇਹਨੂੰ। ਜੇ ਕੋਈ ਇਕੱਠੇ ਪੰਜੀਆਂ ਪੰਜੇ ਲੈ ਕੇ ਜਾਊਗਾ ਤਾਂ ਮਾਨਤਾਨ ਜ਼ਿਆਦਾ ਹੋ ਜੂਗੀ। ਇੱਕ ਤੇ ਦੋ ਨੰਬਰ ਦਾ ਗਿਆਰਾਂ ਗਿਆਰਾਂ ਹਜ਼ਾਰ, ਤਿੰਨ ਤੇ ਚਾਰ ਦਾ ਹੈਗਾ ਬਾਰਾਂ ਬਾਰਾਂ ਹਜ਼ਾਰ। ਤੇ ਇੱਕ ਆ ਸਾਰਿਆਂ ਨਾਲੋਂ ਜਿਹੜੀ ਵੱਡੀ ਵੱਛੀ ਆ, ਇਹਦੀ ਕਿੰਨੀ ਉਮਰ ਆ ਵੀਰੇ?
ਇਹਦੀ ਹੈਗੀ ਦਸਾਂ ਤੋਂ ਸਾਢੇ ਦਸਾਂ ਮਹੀਨੇ ਦੇ ਨੇੜੇ ਤੇੜਾ, ਦਸਾਂ ਦੇ ਤੇ ਸਾਢੇ ਦਸਾਂ ਦੇ।
ਠੀਕ ਆ, ਬੱਚਾ ਹੀ ਆ ਜੀ ਹਜੇ,
ਹਾਂ
ਦਸਾਂ ਤੋਂ ਗਿਆਰਾਂ ਮਹੀਨਿਆਂ ਦੇ ਵਿੱਚ ਵਿੱਚ ਇਹਦੀ ਉਮਰ ਆ ਜੀ। ਬਾਕੀ ਤੁਸੀਂ ਆਪ ਅੰਦਾਜ਼ਾ ਲਾ ਲਿਓ। ਚੰਗੀ ਆ, ਰੰਗ ਪ੍ਰਿੰਟ ਵਾਲੀ ਆ, ਕੋਈ ਐ ਨਹੀਂ ਵੀਰੇ ਲਿੱਸੜ ਜੀ ਆ, ਫੁੱਲ ਚਮਕ ਦਮਕਾ ਜੀ, ਚੰਗੀ ਵੇਲ ਵਾਲੀ ਆ, ਹਾਈਟ ਵਾਲੀ ਆ, ਤੇ ਝੋਲੀ ਵੀ ਕਰਮ ਵਾਲੀ ਦੀ ਸੋਹਣੀ ਆ, ਆਪਾਂ ਚੈੱਕ ਵੀ ਕਰਵਾ ਦਿੰਨੇ ਆ।
ਹਾਂ, ਮਾੜਾ ਬਾਹਰ ਬੂਥੇ ਮਾੜਾ ਬੂਥੇ ਵੇਲਾ।
ਲਓ ਜੀ, ਤੇ ਇਹਦੀ ਡਿਮਾਂਡ ਜੀ?
ਇਹਦੇ ਚੌਦਾਂ ਹਜ਼ਾਰ ਰੁਪਈਆ।
ਇਹਦੀ ਚੌਦਾਂ ਹਜ਼ਾਰ ਰੁਪਈਆ। ਲੈ ਚੱਲੀ ਵੀਰੇ, ਇਹਦੀ ਡਿਮਾਂਡ ਬਾਈ ਦੱਸਦਾ ਕਿ ਚੌਦਾਂ ਹਜ਼ਾਰ ਰੁਪਈਆ।
ਝੋਲੀ ਮਾੜੇ ਝੋਲੀ।
ਝੋਲੀ ਚੰਗੀ ਆ। ਬਾਕੀ ਇਹਨਾਂ ਨਗਾਂ 'ਚ ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।